ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਚੰਗਾ ਉਪਰਾਲਾ ਸ਼ੁਰੂ ਕੀਤਾ ਗਿਆ, ਤੁਸੀਂ ਸੜਕਾਂ ਨੂੰ ਜਿਹੜਾ ਹੈ ਸਹੀ ਕੀਤਾ ਜਾ ਰਿਹਾ।
ਅ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ, ਅੱਜ ਪਹਿਲਾ ਦਿਨ ਹੈ, ਸਟਾਰਟ ਕਰ ਰਹੇ ਹਾਂ। ਫਲੋ ਬਣ ਜੂਗਾ ਇੱਕ ਅੱਧੇ ਦਿਨ 'ਚ ਹੋਰ ਗੱਡੀਆਂ ਦਾ ਵੀ ਤੇ ਸਾਰੇ ਕੰਮ ਦਾ। ਇਹ ਬਹੁਤ ਲੰਬੇ ਸਮੇਂ ਤੋਂ ਲੋੜ ਮਹਿਸੂਸ ਹੁੰਦੀ ਸੀ। ਜਦੋਂ ਵੀ ਕਦੇ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਅ, ਪ੍ਰੋਗਰਾਮਾਂ 'ਤੇ ਆਉਣਾ, ਚਾਹੇ ਉਹ ਟੂਰਨਾਮੈਂਟ ਹੋਣ, ਚਾਹੇ ਬਲੱਡ ਡੋਨੇਸ਼ਨ ਕੈਂਪ ਹੋਣ, ਚਾਹੇ ਕਿਸੇ ਦਾ ਭੋਗ ਹੋਵੇ, ਬਹੁਤ ਬੁਰਾ ਹਾਲ ਹੈ ਸਾਡੇ ਸੜਕਾਂ ਦਾ। ਸਮੂਹ ਹਲਕਾ ਖਰੜ ਦੇ ਵਿੱਚ ਹਾਲ ਵੈਸੇ ਤਾਂ ਇਹ ਹੈ, ਚਾਹੇ ਸ਼ਹਿਰਾਂ ਦੀ ਗੱਲ ਕਰ ਲਓ, ਚਾਹੇ ਪਿੰਡਾਂ ਦੀ ਗੱਲ ਕਰ ਲਓ। ਪਰ ਅਸੀਂ ਇੱਕ ਉਪਰਾਲਾ ਸ਼ੁਰੂ ਕਰ ਰਹੇ ਹਾਂ ਜਿਸ ਨੂੰ ਦੇਖ ਕੇ ਕਿ ਸ਼ਾਇਦ ਸਾਡੀ ਸੁੱਤੀ ਪਈ ਸਰਕਾਰ ਹੈ ਜੋ ਤੇ ਐਮ ਐਲ ਏ ਸਾਹਿਬ ਨੇ, ਉਹ ਉੱਠਣ ਤੇ ਲੋਕਾਂ ਦੀ ਜਿਹੜੀ ਬਾਂਹ ਫੜਨ। ਲੋਕਾਂ ਨੇ ਅਰੁਣ ਜੀ ਇੱਥੋਂ ਬਹੁਤ ਵੱਡੀ ਅ, ਬਹੁਮਤ ਦੇ ਨਾਲ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਇਹ ਸਾਡੇ ਖਰੜ ਲਈ ਮੈਂ ਕਹਿਣਾ ਚਾਹੂੰਗਾ ਵੀ ਇੱਕ ਸ਼ਰਾਪ ਵੀ ਰਿਹਾ ਵੀ ਇੱਥੇ ਪੈਰਾਸ਼ੂਟ ਆ ਕੇ ਜਿੱਤ ਜਾਂਦਾ ਤੇ ਮੁੜ ਕੇ ਕਦੇ ਲੋਕਾਂ ਦੀ ਉਹਨਾਂ ਨੇ ਬਾਂਹ ਨਹੀਂ ਪੁੱਛੀ। ਇੱਦੋਂ ਪਿਛਲੇ ਪੰਜ ਸਾਲ ਵੀ ਆਪਾਂ ਦੇਖ ਲਓ ਤਾਂ ਕੰਵਰ ਸੰਧੂ ਜੀ ਜਿੱਤੇ ਨੇ, ਉਹਨਾਂ ਨੇ ਕੁਛ ਨਹੀਂ ਕੀਤਾ। ਤਾਂ ਅੱਜ ਜਿਹੜੇ ਬਰਸਾਤ ਹੈ, ਬਹੁਤ ਭਾਰੀ ਮੀਂਹ ਅ, ਐਤਕੀ ਪਏ ਨੇ, ਉਹਨੇ ਸੜਕਾਂ ਹੋਰ ਖਰਾਬ ਕਰਤੀਆਂ। ਤਾਂ ਅਸੀਂ ਬਸ ਇਹੀ ਵੇਟ ਕਰਦੇ ਸੀ। ਸਾਨੂੰ ਕੋਈ ਐਜ਼ ਐਜ਼ ਜੇ ਆਪਾਂ ਕਹੀਏ ਵੀ ਪੋਲੀਟੀਕਲੀ ਸਾਨੂੰ ਕੋਈ ਸਟੰਟ ਨਹੀਂ ਹੈ, ਕੁਛ ਨਹੀਂ ਹੈ ਵੀ ਅਸੀਂ ਬਹੁਤ ਕਾਹਲੀ ਸੀ ਵੀ ਮੀਂਹ ਪੈਂਦੇ 'ਚ ਆ ਕੇ ਗਟਕਾ ਪਾਉਣ ਲੱਗ ਜਾਈਏ। ਅਸੀਂ ਪ੍ਰੋਪਰ ਵੇਟ ਕਰਕੇ, ਜਿਵੇਂ ਹੁਣ ਮੌਸਮ ਖੁੱਲ੍ਹ ਗਿਆ, ਹੁਣ ਅੱਗੇ ਮੀਂਹਾਂ ਦਾ ਕੋਈ ਇੰਨਾ ਵੈਦਰ ਫੋਰਕਾਸਟ ਵੱਲੋਂ ਕੋਈ ਮਾਰ ਨਹੀਂ ਦੱਸੀ ਜਾ ਰਹੀ, ਤਾਂ ਇਹ ਸੜਕਾਂ ਦਾ ਕੰਮ ਸ਼ੁਰੂ ਕਰਾਇਆ। ਇਹ ਬੜੌਦੀ ਤੋਂ ਲੈ ਕੇ ਅਕਾਲਗੜ੍ਹ ਹੁੰਦੇ ਹੋਏ ਮੁੰਦੋ ਅੱਜ ਆਪਾਂ ਖੜ੍ਹੇ ਹਾਂ, ਤਾਂ ਇੱਥੋਂ ਇਹਨਾਂ ਨੇ ਝੰਡੇ ਮਾਜਰੀ ਅ, ਝੰਡੇ ਮਾਜਰਾ ਮਹਿਰੌਲੀਆਂ ਤੱਕ ਦਾ ਜਿਹੜਾ ਪੈਚ ਹੈ ਜ਼ਿਆਦਾ ਖਰਾਬ ਹੈ, ਇਹਦਾ ਕੰਮ ਸ਼ੁਰੂ ਕਰਾਇਆ ਗਿਆ।
ਪਟਿਆਲਾ ਸਾਹਿਬ, ਕਿੰਨੇ ਕਿਲੋਮੀਟਰ ਦਾ ਏਰੀਆ ਜਿਹੜਾ ਤੁਸੀਂ ਗੋਦ ਲਿਆ, ਜਿਹੜਾ ਤੁਸੀਂ ਠੀਕ ਕਰਵਾਓਗੇ?
ਦੇਖੋ, ਹਲੇ ਅਸੀਂ ਕਿਲੋਮੀਟਰ ਤਾਂ ਨਹੀਂ ਨਾਪਿਆ, ਅਸੀਂ ਤਾਂ ਮੋਟੇ-ਮੋਟੇ ਜਿਹੜੇ ਪਿੰਡ ਤੋਂ ਲੈ ਕੇ ਲਾਸਟ ਪਿੰਡ ਤੱਕ, ਜਿੱਥੇ ਤੱਕ ਟਰੈਫਿਕ ਜਿਹੜੀ ਰੋਡ ਨੂੰ ਜ਼ਿਆਦਾ ਜਾਂਦੀ ਹੈ, ਅਸੀਂ ਕਿਲੋਮੀਟਰ ਸੋਚ ਕੇ ਸ਼ੁਰੂ ਹੀ ਨਹੀਂ ਕੀਤਾ ਜੀ। ਕਿਲੋਮੀਟਰ ਮੰਨ ਲਓ ਦਸ ਹੋ ਜਾਣ, ਕਿਲੋਮੀਟਰ ਪੰਜ ਰਹਿ ਜਾਣ, ਕੋਈ ਜਦੋਂ ਆਪਾਂ ਕਰਨਾ ਹੀ ਹੈ ਫਿਰ ਉਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਪਹਿਲੀ ਸੜਕ ਹੈ, ਇਹ ਤੋਂ ਬਾਅਦ ਅਸੀਂ ਹੋਰ ਵੀ ਸਪੋਟਸ ਆਇਡੈਂਟੀਫਾਈ ਕੀਤੇ ਹੋਏ ਨੇ, ਲੋਕਾਂ ਨੇ ਸਾਡੇ ਤੱਕ ਅਪਰੋਚ ਕੀਤੀ ਹੈ, ਉਹ ਵੀ ਅਸੀਂ, ਕਿਉਂਕਿ ਸਾਡੇ ਕੋਲ ਟੀਮ ਇੱਕੋ ਹੀ ਹੈ ਠੇਕੇਦਾਰਾਂ ਦੀ, ਬੰਦਿਆਂ ਦੀ, ਤਾਂ ਪਹਿਲਾਂ ਇੱਧਰਲਾ ਪੂਰਾ ਹੋ ਜਾਵੇ, ਫਿਰ ਅਸੀਂ ਨੈਕਸਟ ਵੀ ਸ਼ੁਰੂ ਕਰਾਵਾਂਗੇ।
ਗੁਰਪ੍ਰਤਾਪ ਜੀ, ਜਿਹੜੇ ਕੰਮ ਸਰਕਾਰਾਂ ਨੇ ਕਰਨੇ ਸੀਗੇ, ਪਬਲਿਕ ਟੈਕਸ ਦੇ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਕੰਮਾਂ ਤੋਂ, ਆਪਣੇ ਜ਼ਿੰਮੇਵਾਰੀਆਂ ਤੋਂ ਭੱਜ ਰਹੀਆਂ ਨੇ।
ਬਿਲਕੁਲ ਭੱਜ ਰਹੀਆਂ ਜੀ। ਜੇ ਸਰਕਾਰਾਂ ਜ਼ਿੰਮੇਵਾਰੀਆਂ ਆਪਦੀਆਂ ਰੋਲ ਨਿਭਾਉਂਦੇ ਹੋ ਹੁੰਦੀਆਂ ਤਾਂ ਸਾਨੂੰ ਕੀ ਲੋੜ ਪਈ ਸੀ ਇੱਦਾਂ ਦਾ ਉਪਰਾਲਾ ਆਪਦੀ ਪਾਕਟ 'ਚੋਂ ਕਰਨ ਦੀ? ਤਾਂ ਇਸ ਕਰਕੇ ਜੇ ਇਹ ਫਰਜ਼ ਸਰਕਾਰ ਦਾ ਸੀ, ਸਰਕਾਰ ਹਰ ਗੱਲ 'ਤੇ ਫੇਲ ਹੋ ਚੁੱਕੀ ਹੈ। ਹਰ ਵਾਅਦਾ ਜੋ ਇਹਨਾਂ ਨੇ ਕਰਕੇ ਆਏ ਨੇ, ਜਿੰਨੇ ਵੀ ਇਹਨਾਂ ਨੇ ਨਾਅਰੇ ਦਿੱਤੇ ਵੀ ਪੰਜ ਮਿੰਟ 'ਚ ਜੀ ਐਸ ਅਸੀਂ ਐਮ ਐਸ ਪੀ ਦੇ ਦਿਆਂਗੇ, ਉਹ ਖਤਮ ਹੈ, ਇਹਨਾਂ ਦਾ ਕੁਛ ਨਹੀਂ ਹੋਇਆ, ਗਲਤੀ ਮੰਨੀ ਗਈ ਬਾਅਦ 'ਚ। ਫਿਰ ਇਹਨਾਂ ਨੇ ਕਹਿੰਦਾ ਸੀ ਕਹਿੰਦੇ ਸੀ ਵੀ ਆਈ ਪੀ ਕਲਚਰ ਖਤਮ ਕਰ ਦਾਂਗੇ। ਅੱਜ ਤੱਕ ਦੇ ਜਿੰਨੇ ਮੁੱਖ ਮੰਤਰੀ ਹੋਏ ਨੇ, ਸਭ ਤੋਂ ਵੱਧ ਸਿਕਿਉਰਿਟੀ ਭਗਵੰਤ ਸਿੰਘ ਮਾਨ ਉਹਨਾਂ ਕੋਲੇ ਹੈ। ਫਿਰ ਇਹਨਾਂ ਨੇ ਕਿਹਾ ਵੀ ਅਸੀਂ ਮਾਸਟਰ ਦੇ ਪਰਿਵਾਰ ਚੋਂ ਹੈ ਜੀ, ਫਿਰ ਇਹਨਾਂ ਨੇ ਮਾਸਟਰ ਹੀ ਕੁੱਟਤੇ। ਫਿਰ ਇਹ ਕਹਿੰਦੇ ਜੀ ਮੈਂ ਜ਼ਿਮੀਂਦਾਰ ਦਾ ਮੁੰਡਾ, ਕਿ ਅਸੀਂ ਕਿਸਾਨ ਹੈ, ਇਹਨਾਂ ਨੇ ਕਿਸਾਨ ਕੁੱਟੇ। ਤੁਸੀਂ ਇਹ ਦੇਖੋ ਵੀ ਮਤਲਬ ਕੋਈ ਗੱਲ ਤਾਂ ਹੋਵੇ ਜਿਹੜੀ ਇਹਨਾਂ ਨੇ ਪੂਰ ਚੜ੍ਹਾਈ ਹੋਵੇ, ਨੇਪਰੇ ਚੜ੍ਹਾਈ ਹੋਵੇ। ਬਹੁਤ ਬੁਰਾ ਹਾਲ ਹੈ, ਕਰਪਸ਼ਨ ਪਹਿਲਾਂ ਨਾਲੋਂ ਵੱਧ ਗਈ। ਰਜਿਸਟਰੀ ਰਜਿਸਟਰੀਆਂ ਦਾ ਕੀ ਹਾਲ ਹੈ, ਮੇਰੇ ਤੋਂ ਬਿਹਤਰ ਤੁਸੀਂ ਜਾਣਦੇ ਹੋ। ਪਰਸੋਂ ਤੁਹਾਡੇ ਹੀ ਪੱਤਰਕਾਰ ਭਾਈ ਨੇ, ਕਾਕਾ ਮਾਰਸ਼ਲ ਜੀ, ਉਹਨਾਂ ਨੇ ਮਾਜਰੀ ਕਵਰ ਕੀਤਾ, ਮਤਲਬ ਮੈਡਮ ਬੈਠ ਹੀ ਨਹੀਂ ਰਹੇ ਉੱਥੇ ਡਿਊਟੀ 'ਤੇ। ਖਰੜ ਦੇ ਵਿੱਚ ਤਾਂ ਮੋਟੇ ਪੈਸੇ ਮੰਗੇ ਜਾਂਦੇ ਨੇ। ਕਮੇਟੀਆਂ ਦਾ ਤਾਂ ਬੁਰਾ ਹਾਲ ਹੈ। ਖਰੜ ਕਮੇਟੀ ਕਿਹਾ ਜਾਂਦਾ ਸੀ ਵੀ ਪ੍ਰਧਾਨ ਪਹਿਲਾਂ ਉਲਟ ਸੀ, ਉਹ ਸਾਡੇ ਪ੍ਰਧਾਨ ਜੀ ਵੀ ਇੱਦਾਂ ਦੇ ਨੇ ਵੀ ਤੁਸੀਂ ਦੇਖੋ ਵੀ ਉਹ ਪਹਿਲਾਂ ਅਕਾਲੀ ਦਲ 'ਚ ਵੀ ਪ੍ਰਧਾਨ ਰਹਿ ਲਏ ਉਹਨਾਂ ਦੀ ਸਰਕਾਰ ਵੇਲੇ, ਫਿਰ ਕਾਂਗਰਸ ਆ ਗਈ, ਕਾਂਗਰਸ ਵੇਲੇ ਵੀ ਉਹ ਕਮੇਟੀ ਦੇ ਪ੍ਰਧਾਨ ਰਹਿ ਲਏ, ਅੱਜ ਝਾੜੂ ਆ ਗਿਆ ਤਾਂ ਝਾੜੂ 'ਚ ਵੀ ਪ੍ਰਧਾਨ ਨੇ। ਤਿੰਨ ਵਾਰ ਪ੍ਰਧਾਨਗੀ ਆ ਗਈ, ਹਲੇ ਤੱਕ ਉੱਥੇ ਐਮ ਸੀ ਤਾਂ ਤੰਗ ਨੇ, ਰੋਜ਼ ਕਾਟੋ ਕਲੇਸ਼ ਹੁੰਦਾ। ਤਾਂ ਇਹ ਬਹੁਤ ਮਾੜੇ ਸੰਕੇਤ ਨੇ। ਆਪਾਂ ਜਿਹੜਾ ਹੈ ਇਹ ਅਨਐਕਸਪੀਰੀਅੰਸਡ ਲੋਕਾਂ ਦੇ, ਅਨਕਮਿਟਡ ਲੋ ਲੋਕਾਂ ਦੇ ਹੱਥ 'ਚ ਆਪਾਂ ਆਪਦਾ ਪੰਜਾਬ ਅਤੇ ਆਪਦਾ ਹਲਕਾ ਦੇ ਬੈਠੇ ਹਾਂ। ਮੈਂ ਇਹ ਵੀ ਅਪੀਲ ਕਰੂੰਗਾ ਵੀ ਸਤਾਈ ਦੇ ਵਿੱਚ ਇੱਦਾਂ ਦੀ ਗਲਤੀ ਕੋਈ ਭਰਾ, ਭਾਈ, ਭੈਣ, ਬਜ਼ੁਰਗ ਨਾ ਕਰੇ। ਤਾਂ ਆਪਾਂ ਇਕੱਠੇ ਹੋ ਕੇ, ਜਿਵੇਂ ਅਸੀਂ ਹਰ ਥਾਂ 'ਤੇ ਕਹਿੰਦੇ ਹਾਂ ਸੁੱਖਾਂ ਦੁੱਖਾਂ ਦੇ ਭਾਈਵਾਲ, ਕਹਿ ਕੇ ਨਹੀਂ ਸਰਦਾ, ਉਹਦੇ 'ਤੇ ਉਸ ਕਹੀ ਹੋਈ ਗੱਲ 'ਤੇ ਖੜ੍ਹਨਾ ਵੀ ਪੈਂਦਾ। ਬਸ ਉਸੇ ਦੀ ਸ਼ੁਰੂਆਤ ਕਰਦੇ ਹੋਏ ਅਸੀਂ ਇਹ ਸੜਕਾਂ ਦਾ ਜਿਹੜਾ ਕੰਮ ਸ਼ੁਰੂ ਕਰਾਇਆ।
ਪਟਿਆਲਾ ਸਾਹਿਬ, ਜਿਵੇਂ ਰਣਜੀਤ ਸਿੰਘ ਗਿੱਲ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜੇਕਰ ਹਲਕੇ ਦੇ ਜਿੰਨੇ ਵੀ ਆਗੂ ਨੇ ਸਾਰੇ ਕਰੋੜਪਤੀ ਨੇ, ਜੇਕਰ ਕਿਤੇ ਬੈਠ ਕੇ ਰਲ ਮਿਲ ਕੇ ਮੀਟਿੰਗ ਕੀਤੀ ਜਾਵੇ ਤਾਂ ਸ਼ਾਇਦ ਹਲਕੇ ਦੀਆਂ ਸੜਕਾਂ।
ਗੋਤੀ ਵੀ ਨੇ, ਪਰ ਅਸੀਂ ਤਾਂ ਬੈਠਣ ਨੂੰ ਤਿਆਰ ਹਾਂ। ਸਾਨੂੰ ਤਾਂ ਐਜ਼ ਸੱਚ ਕੋਈ ਅਸੀਂ ਨਹੀਂ ਇਸ ਗੱਲ 'ਤੇ ਬਾਹਰ, ਜਿੱਥੇ ਹਲਕੇ ਦੀ ਵਿਕਾਸ ਨੂੰ ਲੈ ਕੇ ਹੈ ਉੱਥੇ ਕਿਸੇ ਨਾਲ ਵੀ ਬਹਿਣ ਨੂੰ ਤਿਆਰ ਹਾਂ ਅਸੀਂ। ਪਰ ਸੈਕਿੰਡਲੀ ਗੱਲ ਇਹ ਆਉਂਦੀ ਹੈ, ਜਿਹੜੀ ਪਾਰਟੀ 'ਚ ਗਿੱਲ ਸਾਹਿਬ ਚਲੇ ਗਏ ਕੱਲ੍ਹ, ਉਹਨਾਂ ਦੇ ਸੁਪਰੀਮੋ ਨੇ, ਇੰਡੀਆ ਦੇ ਪੀ ਐਮ ਨੇ, ਜਿਨ੍ਹਾਂ ਖਿਲਾਫ ਅੱਜ ਅਕਸਰ ਇੱਕ ਨਾਅਰਾ ਮਸ਼ਹੂਰ ਹੈ, ਗੱਦੀ ਛੋ ਵੋਟ ਚੋਰ ਗੱਦੀ ਛੋੜ, ਉਹ ਕੱਲ੍ਹ ਪੰਜਾਬ 'ਚ ਆਏ, ਉਹਨਾਂ ਨੇ ਪੰਜਾਬ ਨਾਲ ਮਜ਼ਾਕ ਕੀਤਾ। ਸੋਲਾਂ ਸੌ ਕਰੋੜ ਮੈਂ ਸਮਝਦਾ ਪੰਜਾਬ ਲਈ ਕੁਛ ਵੀ ਹੈ ਨਹੀਂ ਗਾ। ਸੋਲਾਂ ਸੌ ਕਰੋੜ ਦੋ ਹਲਕਿਆਂ 'ਚ ਖੱਪ ਜਾਂਦਾ ਜੇ ਸਹੀ ਢੰਗ ਨਾਲ ਸੜਕਾਂ ਦਾ ਕੰਮ ਕਰਾਉਣਾ ਹੋਵੇ ਤਾਂ। ਉਹ ਉਦੋਂ ਨੈਕਸਟ ਲੈਵਲ ਦਾ ਮਜ਼ਾਕ ਹੈ ਲੋਕਾਂ ਦੇ ਨਾਲ। ਸਾਨੂੰ ਅੱਜ ਬਚਣ ਦੀ ਲੋੜ ਹੈ ਇੱਦਾਂ ਦੀਆਂ ਪਾਰਟੀਆਂ ਤੋਂ, ਜਿਹੜੇ ਲੋਕਾਂ ਨੂੰ ਤੁਸੀਂ ਹੁਣ ਗਿੱਲ ਸਾਹਿਬ ਦੀ ਗੱਲ ਛੇੜੀ, ਦੇਖੋ ਉਹਨਾਂ ਨੇ ਦੋ ਇਲੈਕਸ਼ਨਾਂ ਲੜੀਆਂ ਨੇ, ਤੀਜੀ ਫੇਰ ਲੜਨਗੇ। ਮੈਂ ਅੱਜ ਤੱਕ ਕੋਈ ਇਲੈਕਸ਼ਨ ਨਹੀਂ ਲੜੀ, ਨਾ ਮੇਰਾ ਗਾਂਹ ਨੂੰ ਕੋਈ ਇੱਦਾਂ ਦਾ ਮੇਰੇ ਕੋਲ ਕੋਈ ਅਹੁਦਾ ਜਾਂ ਕੋਈ ਟਿਕਟ ਹੈ ਜਾਂ ਕੁਛ ਹੈ। ਮੈਂ ਤਾਂ ਸਿਰਫ ਇੱਕ ਲੋਕ ਸੇਵਾ ਜੋ ਸਾਡਾ ਪਰਿਵਾਰ ਅੱਜ ਤੱਕ ਕਰਦਾ ਆਇਆ, ਉਸੇ ਰੀਤ ਨੂੰ ਅੱਗੇ ਚਲਾਉਂਦੇ ਹੋਏ।
ਪਰ ਲੋਕਾਂ ਦਾ ਤਾਂ ਕਹਿਣਾ ਹੈ ਕਿ ਵੋਟ ਬੈਂਕ ਤਿਆਰ ਕੀਤਾ ਜਾ ਰਿਹਾ।
ਦੇਖੋ ਲੋਕਾਂ ਦਾ ਤਾਂ ਹੁਣ ਆਪਾਂ ਕਿਸੇ ਦਾ ਵੀ ਮੂੰਹ ਨਹੀਂ ਫੜ ਸਕਦੇ, ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ ਕਹਿਣ ਤੋਂ। ਅਤੇ ਫਿਰ ਪਰ ਤੁਸੀਂ ਇਹ ਦੇਖੋ ਵੀ ਜਾਂ ਤਾਂ ਮੈਂ ਕੋਈ ਅੱਜ ਤੱਕ ਇਲੈਕਸ਼ਨ ਲੜੀ ਹੋਵੇ ਜਾਂ ਲੜਨੀ ਹੋਵੇ, ਮੈਨੂੰ ਇਹ ਵੀ ਨਹੀਂ ਪਤਾ ਫਿਊਚਰ 'ਚ ਲੜਨੀ ਨਹੀਂ ਲੜਨੀ, ਠੀਕ ਹੈ। ਤਾਂ ਵੋਟ ਬੈਂਕ ਦਾ ਤਾਂ ਤਾਂ ਹੁੰਦਾ ਜਿਹੜੇ ਬੰਦੇ ਕੋਲ ਹਲਕਾ ਇੰਚਾਰਜ ਹੋ। ਅਸੀਂ ਜਿੱਥੇ ਵੀ ਸਤਨਾਮ ਜੀ ਕਿਤੇ ਜਾਈਦਾ, ਕੋਈ ਖੇਡ ਮੇਲਾ ਹੋਵੇ, ਕੋਈ ਸੱਭਿਆਚਾਰਕ ਮੇਲਾ ਹੋਵੇ, ਕੋਈ ਰਾਮਲੀਲਾ ਹੋਵੇ, ਕੋਈ ਇਲਾਕੇ ਦਾ ਹੋਰ ਬਲੱਡ ਡੋਨੇਸ਼ਨ ਦੇ ਕੈਂਪ ਹੋਣ, ਅਸੀਂ ਹਰੇਕ ਥਾਂ 'ਤੇ ਵੱਧ ਤੋਂ ਵੱਧ ਆਪਦਾ ਸਹਿਯੋਗ ਪਾ ਕੇ ਆਉਂਦੇ ਹਾਂ ਹਰ ਤਰ੍ਹਾਂ ਨਾਲ। ਅਤੇ ਸਾ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਬਾਕੀ ਆਗੂਆਂ ਨੂੰ ਵੀ ਦਊਂਗਾ ਵੀ ਐਮ ਐਲ ਏ ਸ਼ਿਪਾਂ ਜਾਂ ਪਾਵਰਾਂ ਮਾਣਨੀਆਂ ਬਹੁਤ ਸੌਖੀਆਂ ਨੇ, ਪਰ ਉਹਦੇ ਲਈ ਪਹਿਲਾਂ ਲੋਕਾਂ ਲਈ ਕੁਛ ਆਪਦੀ, ਜਿਵੇਂ ਤੁਸੀਂ ਕਿਹਾ ਸਾਰੇ ਕਰੋੜਪਤੀ ਨੇ, ਤਾਂ ਆਪਦੀਆਂ ਜੇਬਾਂ ਨੂੰ ਵੀ ਹੱਥ ਮਾਰੋ ਕੁਛ ਨਾ ਕੁਛ। ਅਸੀਂ ਤਾਂ ਦੇਖੋ ਕੋ ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਰਨ ਕਰ ਰਹੇ ਹਾਂ ਪਿਛਲੇ ਚਾਲੀ ਸਾਲਾਂ ਤੋਂ, ਉੱਥੇ ਬੱਚਿਆਂ ਨੂੰ ਮਸ਼ੀਨਾਂ ਵੰਡਦੇ ਹਾਂ, ਕਦੇ ਕੁਛ ਕਰਦੇ ਹਾਂ, ਕਦੇ ਪਾਠੀ ਸਿੰਘਾਂ ਦਾ ਸਨਮਾਨ ਕਰਦੇ ਹਾਂ। ਤਾਂ ਇੱਦਾਂ ਦੀਆਂ ਬਹੁਤ ਮੁਹਿੰਮਾਂ ਨੇ ਅੱਗੇ ਜਿਹੜੀਆਂ ਅਸੀਂ ਹੋਰ ਵੀ ਚਲਾਵਾਂਗੇ। ਪਰ ਇੱਥੇ ਨਾਲ ਹੀ ਬਾਕੀ ਆਗੂਆਂ ਨੂੰ ਵੀ ਅਪੀਲ ਹੈ ਵੀ ਆਪਦੇ ਬਣਦਾ ਬਣਦਾ ਚਾਹੇ ਇਕੱਠੇ ਬਹਿ ਕੇ ਮੀਟਿੰਗ ਕਰ ਲਓ, ਇਕੱਠੇ ਪੂਲ ਇਨ ਕਰ ਲਓ।
ਹੂੰ
ਇਹ ਗੱਲ ਬਿਲਕੁਲ ਸਹੀ ਹੈ ਵੀ ਜਿੰਨੇ ਸਾਡੇ ਆਗੂ ਜੇ ਇਕੱਠੇ ਹੋ ਜਾਣ, ਪੈਸੇ ਪੂਲ ਇਨ ਕਰ ਲੈਣ, ਤਾਂ ਸਾਰੇ ਹਲਕੇ ਦੇ ਵਿੱਚ ਬੈੱਡ ਮਿਕਸ ਪਾਉਣ ਦੀ ਲੋੜ ਨਹੀਂ, ਲੁੱਕ ਵੀ ਪੈ ਜੂਗੀ।
ਲੁੱਕ ਵੀ ਪੈ ਸਕਦੀ।
ਹਾਂ, ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।